ਦੇਸੀ ਬਾਬਾ, ਬਣਾਉਟੂ ਜਿਹਾ ਬਾਬਾ, ਬੱਕਰੀਆਂ ਚਾਰਨ ਵਾਲਾ ਬਾਬਾ ਤੇ ਸਿੱਧਾ ਪਾਧਰਾ ਬਾਬਾ, ਨਾ ਨਹਾਉਂਦਾ ਨਾ ਧੂੰਦਾ ਮੇਰੇ ਜੋ।
ਹਾਂ,
ਮੈਂ ਹੱਥ ਬੰਨ ਕੇ ਸਾਡੇ ਹੁਣ
ਇਹ ਉੱਥੀ
ਮਲੋ ਮਲੋ।
ਤਾਂ ਇਹਦਾ ਨਵਾਂ ਪਿੰਡ ਮਲੋਹ ਹੈ।
ਤੇ ਖਾਈਏ ਜਿੱਥੇ ਜਿੱਥੇ ਖਾ- ਜਿੱਥੇ ਖਾਈਏ ਉਹਦਾ ਗੁਣ ਗਾਈਏ।
ਹਾਂ, ਸਹੀ ਗੱਲ।
ਕਹਿੰਦਾ ਬਾਬਾ, ਕਹਿੰਦਾ ਜਿਹਦਾ ਖਾਈਏ ਉਸੇ ਦਾ ਗੁਣ ਗਾਈਏ
ਨਾ ਖਾਂਦੇ ਤਾਂ ਮਨੋ ਹੈ।
ਹਾਂ,
ਤੇ ਪਿਆਰ ਦੀ ਦਿਲਾਂ ਵਾਲੀ ਬੀਨ ਵਜਾਈਏ।
ਹਾਂ
ਸਹੀ ਗੱਲ ਆ, ਸਹੀ ਗੱਲ।
ਹੈਂ, ਕਹਿੰਦਾ ਘੁੰਡ ਮੁਖੜੇ ਤੋਂ ਲਾਹੀਏ ਨੀ ਭੁੱਲ ਜਾਈਏ, ਦਿਲ
ਹਾਂਜੀ ਹਾਂਜੀ ਹਾਂਜੀ। ਹਾਂ ਹਾਂ।
ਦਸ ਦਸ ਬੰਦੇ ਬੰਦੇ ਕੋਲ ਚਾਹ ਪੀਂਦੇ ਨੇ ਬਾਬੇ।
ਦਾ ਹਾਲ ਸੁਣਾਈਏ। ਹੈਂ,
ਦਸ ਦਸ ਬੰਦੇ ਦੇ ਕੋਲੇ ਆ ਕੇ ਉੱਥੇ ਮੈਂ ਚਲਾ ਜਾਂਦਾ ਕਈ ਵਾਰੀ, ਮੇਰਾ ਮਨ ਕਰਦਾ ਤੇ ਆ ਮੇਰਾ ਇੱਧਰ ਵੀਰਾ ਬੈਠਾ, ਵੱਡਾ ਭਾਈ ਬੈਠਾ ਹੋਇਆ ਆਪਣਾ ਮਨਗੜ, ਤੇ ਇਹਦੇ ਕੋਲੇ ਚਲੇ ਜਾਈਦਾ, ਦਸ ਦਸ ਪੰਦਰਾਂ ਪੰਦਰਾਂ ਬੰਦੇ ਬੈਠੇ ਹੁੰਦੇ ਨੇ। ਕੀ ਹਾਲ ਆ ਵੀਰੇ?
ਇੱਕ ਨੇ ਰਹਿੰਦਾ ਮੇਲਾ ਲੱਗਿਆ।
ਬਾਬੇ ਲਵੇ ਕਹਿੰਦਾ ਲੱਖੀ ਬਾਈ ਕਹਿੰਦਾ ਵੀ ਮੇਲਾ ਇੱਕ ਨੇ ਲੱਗਿਆ ਰਹਿੰਦਾ,
ਮਾੜਿਆ ਯਾਰ, ਮਾੜਿਆ ਜ਼ਿਆਦਾ ਐ ਬਣਾ ਲਓ, ਮਾੜਿਆ ਰਿੰਗ ਜਿਹਾ।
ਵੀ ਬਾਬਾ ਖੁੱਲਾ ਦਿਲ ਦਰਿਆ ਬੰਦਾ ਹੈ ਤੇ ਸਿੱਧਾ ਪਾਧਰਾ ਬੰਦਾ ਹੈ ਤੇ ਬਣਾਉਟੂ ਜਿਹਾ ਬੰਦਾ ਹੈ ਮੇਰੇ ਵਾਂਗੂ।
ਉਹ ਡੰਡਾ ਮਾਲਕ। ਹਾਂ, ਉਹ ਡੰਡਾ ਆਪਾਂ ਖਾਂਦੇ ਪੀਂਦੀ ਆ ਦੁਨੀਆ ਆਪਣੇ ਕੋਲੇ।
ਦਸ ਆ ਜਾਣ, ਪੰਜ ਆ ਜਾਣ।
ਦੋ
ਬਾਬਾ ਜੀ ਬਾਈ ਸਰਪੰਚ ਸਾਹਿਬ ਜੀ ਆਇਆਂ ਨੂੰ ਸਰਪੰਚ ਸਾਹਿਬ।
ਬੈਠੋ ਜੀ, ਬੈਠੋ, ਆਓ ਚਾਹ
ਤੇ ਬਾਬੇ ਨਾਲ ਅਸੀਂ ਅੱਜ ਟਾਈਮ ਲੱਗਿਆ ਹੇਡੋਂ ਦੇ ਮੇਲੇ 'ਚ ਤੇ ਦਿਲ ਮਿਲਿਆਂ ਦੇ ਮੇਲੇ, ਕੌਣ ਗੁਰੂ ਕੌਣ ਚੇਲੇ।
ਚਾਹ ਲੈ ਕੇ ਆਓ, ਬੜਿਆ ਬਣਾ ਕੱਪ। ਚੇਲੇ।
ਸਾਡਾ ਬਾਬੇ ਦੇ ਨਾਲ ਦਿਲ ਮਿਲ ਗਿਆ ਤੇ ਮੇਰਾ ਖਿਆਲ ਇਹ ਵੀ ਸੱਤਰ ਕੁ ਸਾਲ ਦਾ ਹੋਣਾ, ਸੱਤਰ ਕੁ ਦੀ ਮੈਂ ਹੋਣਾ ਕਿ ਬਾਬਾ ਵੱਧਦਾ।
ਬਸ ਇੱਥੇ ਕਰ।
ਨਾ ਇੱਥੇ ਗਿਆ
ਤੇ ਮੈਂ ਤਾਂ ਇਹਨੂੰ ਅੰਤ ਦਾ ਤਕੜਾ ਮੰਨਦਾ ਵੀ ਹੁਣ ਵੀ ਬੱਕਰੀਆਂ ਬਾਬਾ ਚਾਰਦਾ ਫਿਰਦਾ ਹੈ।
ਭੋਲੇ ਬਾਬੇ, ਕੋਈ ਇਹੋ ਜਿਹੀ ਗੱਲ ਸੁਣਾ ਵੀ ਕੋਈ ਵੀ ਜਿਹੜੀ ਆਪਣੀ ਜਾਣੀ ਕਿ ਗੱਲ ਵੀ ਕੋਈ ਵਿੱਚੋਂ ਬੰਦਿਆਂ ਨੂੰ ਲਾਭ ਵੀ ਬੰਦਾ ਉਠਾਵੇ ਗੱਲ ਦਾ ਤੇ ਗੱਲ ਵਧੀਆ ਵੀ ਲੱਗੇ, ਕੋਈ ਪੁਰਾਣੀ ਗੱਲ ਕੋਈ ਤੇਰੇ ਚੇਤੇ ਹੋਵੇ ਜਾਂ ਕੋਈ ਮਤਲਬ।
ਯਾਰ, ਹੁਣ ਲਾਭ ਹੁਣ ਤੁਹਾਨੂੰ ਦੱਸੀ ਨਾ ਜਾਂਦਾ। ਪੁਰਾਣੀ ਨਾਲੇ ਚਾਹੇ ਨਵੀਂ ਹੈ, ਮੈਂ ਤੁਹਾਨੂੰ ਦੱਸਦਾ, ਦੇਖ ਇਹਨਾਂ ਨੂੰ ਜਿਹੜਾ ਬੰਦਾ ਪਿੱਠ ਦੇ ਗਿਆ,
ਓ ਯਾਰ ਵੀਰੇ, ਚੁੱਪ ਕਰ ਜਾ ਯਾਰ।
ਬਾਈ ਦੋ ਮਿੰਟ ਵੀਰੇ,
ਜਿਹੜਾ ਇਹਨਾਂ ਨੂੰ ਪਿੱਠ ਦੇ ਗਿਆ ਉਹ ਇਹ ਪਹਿਲਾਂ ਦੇ ਗਈਆਂ। ਜਿਹੜਾ ਇਹਨਾਂ ਨੂੰ ਸਾਂਭਦਾ ਉਹਨੂੰ ਰਣੀ ਲਿਆ ਦਿੰਦੀਆਂ ਨੇ ਕਰਮਾਂ ਵਾਲੀਆਂ, ਚਾਹੇ ਘਰੇ ਸਾਂਭੇ ਚਾਹੇ ਬਾਹਰ ਸਾਂਭੇ।
ਇੱਕ ਗੱਲ ਪੁੱਛਦੇ ਆ ਬਾਬਾ ਜੀ ਤੈਨੂੰ, ਪੁਰਾਣਾ ਸਿਆਣਾ ਆ ਜਿਹੜੀ ਹੈ ਵੀ ਅੱਜ ਆ ਜਿਹੜੀ ਪਾਲੀ ਆਪਣੇ ਭਰਾ ਮੂਹਰੇ ਨੇ ਕਿ ਫਾਰਮ ਵਾਲੇ ਮੂਹਰੇ ਨੇ,
ਹਾਂ ਹੈ ਜਿਹੜਾ ਜਿਹੜਾ ਦਾ ਫਾਰਮ ਵਾਲਾ ਸਾਂਭਦਾ ਉਹ ਤਾਂ ਹੈਗਾ ਪਾਲੀਆਂ ਦੇ ਮੁਕਾਬਲੇ ਹੀ।
ਚਾਰਨ ਵਾਲੇ ਮੂਹਰੇ ਨੇ ਕਿ? ਪੂਰਾ ਪੂਰਾ ਗੱਲ ਪੱਕੀ ਹੈ।
ਹਾਂ, ਨਹੀਂ ਫਿਰ ਦੇ ਲਾ ਬਾਜੇ ਬੱਚੀ ਉਹਨੇ।
ਨਹੀਂ ਠੈਂ ਠੈਂ ਕਪਾਲ ਹੈ, ਜਿਹੜੇ ਬਾਜੇ ਵੱਜ ਗਏ ਮੁੜ ਕੇ ਵੱਜਣੇ ਨਹੀਂ।
ਹਾਂ ਹਾਂ, ਜੇ ਚਾਲੀ ਹਜ਼ਾਰ ਦੀ ਲਈ ਵੀ ਪੰਦਰਾਂ ਹਜ਼ਾਰ ਦੀ ਵਿਕਦੀ ਆ ਫਾਰਮਾਂ 'ਚ।
ਆਹ ਦੇ ਲਾ,
ਪੰਦਰਾਂ ਵਾਲੀ ਸੱਤ ਦੀ ਵਿਕਦੀ ਹੈ,
ਗੱਲ ਸਿਆਣੀ ਕਹੀ ਆ।
ਲੱਖ ਰੁਪਏ ਦੀ ਗੱਲ ਹੈ ਬਾਬੇ ਦੀ।
ਨਹੀਂ ਉਹ ਹਾਂ ਹਾਂ
ਬਾਕੀ ਸਦਾ ਬਹਾਰ
ਹਾਂ, ਨਹੀਂ ਲੱਖ ਲੱਖ ਦੀਆਂ ਵੀ ਵੇਚਦੇ ਨੇ ਫਾਰਮ ਵਾਲੇ ਜਿਹੜੇ ਸਾਂਭਦੇ ਨੇ।
ਵੇਚਦੇ ਨੇ ਜੀ, ਵੇਚਦੇ ਨੇ, ਸਹੀ ਗੱਲ ਆ।
ਜਿਹੜੇ ਅੱਜ ਮੇਰੇ ਵੀਰ ਪਾਲੀ ਚਾਰਦੇ ਨੇ ਬੱਕਰੀਆਂ ਸੋਟੀ ਦੇ ਨਾਲ। ਸੁਣ ਲੱਖੀ ਦੋ ਮਿੰਟ ਬਾਈ,
ਹਾਂ
ਸੁਣਨ ਦੇ ਬੋਲੇ ਬਾਈ
ਵੀ ਪਾਲੀ ਜਿਹੜੇ ਸੋਟੀ ਦੇ ਸੀਰੀ ਚਾਰ ਦੇ ਨੇ, ਉਹ ਅੱਜ ਸਾਰਿਆਂ ਨੂੰ ਮੂਰੇ ਨੇ, ਅੱਜ ਦੋ ਦੋ ਲੱਖ ਦੀਆਂ ਵੇਚਦੇ ਵੀ ਨੇ।
ਹਾਂ, ਹਾਂ, ਵੇਚਦੇ ਨੇ ਜੀ, ਵੇਚਦੇ ਨੇ।
ਵੇਚਦੇ ਵੀ।
ਜਿਨ੍ਹਾਂ ਨੂੰ ਨਸਲਾਂ ਦਾ ਪਤਾ ਹੈ, ਜਿਹੜਿਆਂ ਨੇ ਸਾਂਭ ਕੇ ਰੱਖ ਲੀਆਂ, ਜਿਹੜਿਆਂ ਨੇ ਅੱਜ ਦੇ ਜ਼ਮਾਨੇ ਦੇ ਵਿੱਚ ਗਮਾਤੀਆਂ, ਮੁੜ ਕੇ ਉਹ ਸੋਨੇ ਦੀ ਟੂਮ ਨਹੀਂ ਬਣਦੀ।
ਹਾਂ, ਜਿਨ੍ਹਾਂ ਨੂੰ ਪਤਾ ਹੈ। ਹਾਂ, ਉਹ ਗਮ ਗਿਆ। ਹਾਂ,
ਜਿਹਨੇ ਸੋਨਾ ਸਾਂਭ ਲਿਆ, ਉਹਨੂੰ ਸੋਨੇ ਨੂੰ ਧਰ ਕੇ ਗਹਿਣੇ ਖਾ ਲੈ, ਤੈਨੂੰ ਕਦੇ ਛਡਾ ਲੂਗਾ।
ਉਹ ਸਾਂਭ ਗਿਆ। ਹਾਂ ਹਾਂ,
ਠੀਕ ਹੈ ਗੱਲ?
ਰਾਜੂ ਬਾਈ,
ਛਡਾਉਣੀਆਂ ਵੀ ਇਹੀ ਨੇ।
ਹਾਂ,
ਭੋਲੇ ਬਾਬੇ, ਮੈਂ ਆਪਦੀ ਗੱਲ ਦੱਸਦਾ, ਕਹਿੰਦੇ ਨਹੀਂ ਹੁੰਦੇ ਜਾਂ ਜੱਗ ਪੀਤੀ ਜਾਂ ਹੱਡ ਪੀਤੀ, ਮੈਂ ਆਪਦੀ ਗੱਲ ਸੁਣਾਉਣਾ ਤੁਹਾਨੂੰ। ਮੈਂ ਇੱਥੇ ਆਪਣੇ ਦੁੰਮਣਾ ਪਿੰਡ, ਦਰਸ਼ਨ ਦੇ ਪਿੰਡ ਜੀਤ ਹੁਣਾਂ ਕੋਲੇ ਬਾਈ ਜੀ, ਮੈਂ ਆਪਦੀ ਤੁਹਾਨੂੰ ਢਿੱਡ ਦੀ ਗੱਲ ਦੱਸਦਾ ਅੱਜ।
ਹੈਗਾ ਹੈਗਾ, ਹਾਂ
ਮੈਂ ਉੱਥੇ ਛੇ ਮਹੀਨੇ ਕਰ ਲਏ ਬਾਈ, ਛੇ ਮਹੀਨੇ ਕੀਤੇ ਹੋਏ ਮੈਂ, ਤੇ ਮੈਂ ਮੰਨ ਕੇ ਮਾਲ ਖਾਇਆ ਕਰਾਂ ਇੱਥੇ ਪੂਰਾ।
ਹਾਂ
ਮੈਨੂੰ ਘਰ ਦੇ ਕਹਿੰਦੇ ਵੀ ਉੱਥੇ ਵੀ ਮਾਲ ਤੋਂ ਤਾਂ ਬਾਜੂ ਇਹ ਵੀ ਚੱਲ ਦਾਰੂ ਆ, ਦਾਰੂ ਪੀ ਜਾਓ, ਕੋਈ ਗੱਲ ਨਹੀਂ।
ਹਾਂ ਹਾਂ
ਚਲੋ ਮੈਂ ਜੀ ਉੱਥੇ ਲਾਏ ਛੇ ਮਹੀਨੇ, ਜਾਂ ਮੈਂ ਛੇ ਮਹੀਨੇ ਲਾਏ ਤੇ ਉਹ ਬੰਦਿਆਂ ਨੇ ਮੇਰਾ ਦਿਲ ਜਿੱਤ ਲਿਆ।
ਹਾਂ
ਦਿਲ ਜਿੱਤਿਆ ਹੋਇਆ ਮੇਰਾ ਬਾਈ ਜੀ, ਯਕੀਨ ਮੰਨੀ, ਨਾ ਉਹਨਾਂ ਨੂੰ ਕੁੰਡੀ ਫੜਨ ਦਾ ਪਤਾ, ਨਾ ਸੋਟੀ ਫੜਨ ਦਾ ਵੀ ਕਿੱਧਰੋਂ ਫੜਨੀ ਆ।
ਹਾਂ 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 ਹਾਂ
ਠੀਕ ਆ ਗੱਲ? ਚਾਹੇ ਮੂੰਹ ਤੇ ਗੱਲ ਕਰ ਲਿਓ ਉਹਨਾਂ ਦੇ ਬਾਈ। ਉਹੀ ਬੰਦੇ ਨੂੰ ਨਵੈਸਾਂ ਜਿੱਤਾ ਅੱਜ ਆਹ ਕੋਸਾ ਵਿਚਾਰਾ ਦੇਖੋ, ਇਹ ਰੱਬ ਦੇ ਘਰ ਦਾ ਨਹੀਂ ਪਤਾ ਜੀਤ ਦਾ ਬਾਈ।
ਹਾਂ ਹਾਂ, ਉਹਦੇ, ਹਾਂ, ਉਹਦਾ ਉਹਦਾ ਦੇਣਾ ਹੈ।
ਮੈਂ ਕਹਿੰਦਾ ਵੀ ਉਸ ਟਾਈਮ ਦੇ ਵਿੱਚ ਬਾਈ ਸੌ ਡੇਢ ਸੌ ਬੱਕਰੀ ਆ ਪਹੀ ਦੇ ਵਿੱਚ ਖਾਲਾ ਜੀ ਦਾ ਵਾੜਾ ਨਹੀਂ ਬੈਠਾ ਨਹੀਂ ਐ, ਇੱਕ ਨੂੰ ਇੱਕ ਖਾਂਦੀ ਬੱਕਰੀ ਉੱਥੇ ਬਾਈ।
ਹਾਂ ਹਾਂ
ਜਦ ਨਾ ਕੋਈ ਟਾਈਮ ਦਿੱਲੀ ਵਾਲੇ ਲੈ ਸੁਣੀ, ਹੁਣ ਤਾਂ ਹਰ ਇੱਕ ਬਾਈ ਕਹਿੰਦਾ ਮੇਰੇ ਕੋਲੇ ਬਾਹਰਲੇ ਆਏ ਨੇ ਬਾਈ, ਦਿੱਲੀ ਵਾਲੇ ਆ ਕੇ ਲੈ ਸੁਣੀ, ਇਹ ਗੱਲ ਸੁਣਨੇ ਵਾਲੀ ਆ ਵੀਰੇ।
ਹਾਂ ਹਾਂ
ਤੇ ਆਏ ਹੋਏ ਤਾਂ ਉੱਥੇ ਮੈਨੂੰ ਭਾਈ ਹਾਕ ਮਾਰੀ ਉਹਨਾਂ ਨੇ, ਕਹਿੰਦੇ ਲੱਖੀ ਉਰੇ ਆ।
ਹਾਂ
ਮੈਂ ਹਾਂ ਵੀਰ। ਬਹਿ ਗਏ ਆਏ ਪਹੀ ਦੇ ਵਿੱਚ। ਉਹ ਕਹਿੰਦੇ ਜੀਤ, ਅਸੀਂ ਅੱਜ ਤੁਹਾਡੇ ਕੋਲੇ ਆਏ ਆ, ਪਤਾ ਕਿਹਨੂੰ ਮਿਲਣ ਆਏ ਆ? ਨਾਲ ਬਿੰਜੋਗੇ ਵਾਲਾ ਬਾਈ ਲਾਲਾ ਜਿਹੜਾ ਮਰ ਗਿਆ,
ਹਾਂ ਹਾਂ, ਲਾਲਾ ਲਾਲਾ
ਉਹ ਬੰਦੇ ਦਾ ਵੀ ਬਹੁਤ ਨਾਂ ਚੱਲਿਆ,
ਪਿੜ ਸੁਣਦੀ ਆ।
ਹਾਂ, ਬਹੁਤ
ਬਹੁਤ ਨਾਂ ਚੱਲਿਆ।
ਦੇਖੋ ਉਹ ਬੰਦੇ ਦੀ ਗੱਲ
ਉਹ ਸਹੀ ਸੀ ਵਪਾਰ ਦਾ।
ਸਹੀ ਬੰਦਾ ਵਪਾਰ 'ਚ ਸਹੀ,
ਸਹੀ, ਹਾਂ ਜੀ ਬਿਲਕੁਲ, ਉਹਦਾ ਮੁੰਡਾ ਵੀ ਸਹੀ ਆ ਕਾਲਾ,
ਹਾਂ,
ਕਾਲਾ ਵੀ ਵਿੰਜੋ ਕਲੀਆ
ਅੱਜ ਦੀ ਘੜੀ ਸਹੀ ਆ।
ਉਹ ਜੇ ਮੇਰੇ ਬਾਰੇ।
ਸਹੀ ਹੈ।
ਹਾਂ
ਕਹਿੰਦਾ ਜੀਤ, ਜੇ ਆਹ ਬੰਦੇ ਦੀਆਂ ਬੱਕਰੀਆਂ ਸਾਂਭੀਆਂ ਹੁੰਦੀਆਂ ਅੱਜ ਅਸੀਂ ਤੁਹਾਡੇ ਕੋਲੇ, ਦਿੱਲੀ ਵਾਲੇ ਲਹਿਸ ਨੇ ਗੱਲ ਕਹੀ ਏ, ਕਹਿੰਦਾ ਅੱਜ ਤੁਹਾਡੇ ਕੋਲੇ ਆਉਣ ਦੀ ਲੋੜ ਨਹੀਂ ਸੀ ਸਾਨੂੰ।
ਹਾਂ ਹਾਂ ਹਾਂ
ਕਹਿੰਦਾ ਮੈਂ ਅੰਨਾ ਬੰਦਾ ਟੱਕਰਾਂ ਮਾਰਦਾ ਆਇਆ, ਕਿਉਂ ਆਇਆ?
ਹਾਂ
ਕਹਿੰਦਾ ਅਸੀਂ ਵੇਚ ਲਈਆਂ ਮੰਦੇ ਭਾਅ ਚ ਚਾਲੀ ਚਾਲੀ ਹਜ਼ਾਰ ਨੂੰ ਲਿਜਾ ਕੇ।
ਹਾਂ
ਮੈਂ ਉੱਥੇ ਬੈਠਾ ਬੈਠਾ ਮੇਰਾ ਰੋਣਾ ਨਿਕਲੇ, ਮੈਂ ਪਰੇ ਜਾ ਕੇ ਰੋਇਆ।
ਹਾਂ ਹਾਂ
ਜਦ ਰੋਇਆ ਮੈਨੂੰ ਲਾਲੇ ਨੇ ਬਾਂਹ ਤੋਂ ਫੜ ਲਿਆ, ਬਾਂਹ ਤੋਂ ਜਾਂ ਮੈਨੂੰ ਬਾਂਹ ਤੋਂ ਫੜ ਲਿਆ, ਕਹਿੰਦਾ ਲੱਖੀ, ਉਹ ਕਹਿੰਦਾ ਮੁਰਗੀ ਖਾ ਲੈਂਦਾ ਨਾ ਆਂਡਾ ਖਾ ਲੈਂਦਾ ਸਾਲਿਆ, ਮੁਰਗੀ ਕਿਉਂ ਖਾ ਗਿਆ?
ਹਾਂ ਹਾਂ ਹਾਂ, ਆਂਡਾ ਕਿਉਂ ਖਾ, ਮੁਰਗੀ ਕਿਉਂ ਖਾ ਗਿਆ?
ਫਿਰ ਧਾ ਮਾਰੀ ਉਹ ਮੈਂ, ਜਦ ਧਾ ਮਾਰੀ ਮਾਲਕ ਨੂੰ ਫਿਰ ਯਾਦ ਕੀਤਾ।
ਹਾਂ,
ਉਹ ਮੈਂ ਕਿਹਾ ਮਾਲਕਾ ਜੇ ਬਸਦਾ ਤਾਂ ਕਿਤੇ ਬੌੜੀ।
ਦੰਦਾ ਦੰਦਾ। ਫਿਰ ਉਹ
ਪਰ ਫਿਰ ਮੈਂ ਧਿਆ ਕੇ ਮਾਲਕ ਨੂੰ ਮਿੱਤਰਾ, ਫੇਰ ਮੈਂ ਕੋਈ ਗੱਲ ਨਹੀਂ ਮਾਲਕਾ, ਕਿਸੇ ਨਾ ਕਿਸੇ ਦਿਨ ਬੌੜੀ। ਮੈਂ ਉਹੀ ਪਰੀਆਂ ਨੂੰ ਉਹਦੇ ਘਰੇ ਜਾ ਕੇ ਬਾਈ ਨਮੈਸਾਂ ਜਿੱਤ ਜਵਾਈਆਂ ਦੇ ਵਿੱਚ ਵੀ ਉੱਥੇ ਮੈਂ ਚੋਈਆਂ ਬੱਕਰੀਆਂ, ਬੱਕਰੀਆਂ ਵੀ ਚਾਰੀਆਂ, ਆਪਦੀਆਂ ਬਣਾ ਕੇ ਚਾਰੀਆਂ, ਠੀਕ ਆ।
ਹਾਂ
ਤੇ ਬੰਦੇ ਨੂੰ ਉਹਨੂੰ ਇੱਕ ਵਾਲੇ ਨੂੰ ਪੁੱਛ ਲਿਓ, ਜੰਗ ਨੂੰ ਪੁੱਛ ਲਿਓ, ਜਾਂ ਇੱਥੇ ਹੋਰ ਬੰਦੇ ਹੋਰ ਹੋਣਗੇ,
ਹਾਂ
ਜਾਂਗੂਰੀ ਬੈਠਾ ਜੀ ਅੱਜ ਮੌਜੂਦ ਹੈ।
ਹਾਂਜੀ, ਉਹਨਾਂ ਨੂੰ ਪੁੱਛ ਲਿਓ। ਵੀਰ ਮੈਂ ਬੱਕਰੀਆਂ ਇੱਕ ਨੂੰ ਇੱਕ ਖਾਂਦੀ ਬਣਾਈ। ਜਦ ਮੈਂ ਉੱਥੇ ਉਹਨੂੰ ਆਇਆ ਉਹਦੇ ਕੋਲੋਂ, ਜੀਤ ਕੋਲੋਂ, ਮੈਂ ਕਿਹਾ ਜੀਤ ਇਹ ਦੋ ਚੀਜ਼ਾਂ ਤੋਂ ਬਚੀ, ਵਪਾਰੀ ਔਰ ਸ਼ਿਕਾਰੀ, ਇਹ ਕਿਹੜੀ ਚੀਜ਼ ਤੋਂ ਮਰਦਾ ਹੁੰਦਾ, ਤੇ ਦੋ ਚੀਜ਼ਾਂ ਤੋਂ ਬਾਜੀ।
ਹਾਂ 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 ਹਾਂ
ਮੈਂ ਕਿਹਾ ਇੱਕ ਤਾਂ ਬਈ ਇਹ ਕੰਮ ਤੂੰ ਮੇਰੀ ਅੱਜ ਲੜ ਬੰਨ ਲਾ, ਇੱਕ ਤਾਂ ਨਗੋਟੇ ਦਾ ਸਹੀ ਹੋਣਾ ਚਾਹੀਦਾ ਬੰਦਾ
ਹਾਂ
ਸਹੀ ਗੱਲ ਹੈ, ਵਪਾਰੀ ਬੰਦਾ।
ਜਿਹੜਾ ਵਪਾਰੀ ਆ, ਤੇ ਦੂਜੇ ਨੰਬਰ ਤੂੰ ਇਹ ਜਿਹੜਾ ਕੰਮ ਕਰਦਾ ਵਪਾਰ ਦਾ, ਇੱਕ ਘਰ ਡੈਣ ਵੀ ਸੜ ਦਿੰਦੀ ਆ, ਕਦੇ ਮਰੇ ਨੂੰ ਮਾਰੀਏ ਨਾ।
ਹਾਂ ਹਾਂ ਇਹ ਸੱਚਾਈ ਤੇ ਚੱਲੀ, ਸੱਚਾਈ ਤੇ ਚੱਲੀ।
ਲੈ ਵੀਡੀਓ ਆਪਾਂ ਐਂਡ ਕਰਾਂਗੇ, ਗੱਲ ਤੁਸੀਂ ਬੰਦ ਕਰੋ ਦੋ ਚਾਰ ਗੱਲਾਂ 'ਚ। ਬਾਬੇ ਦਾ ਬਹੁਤ ਧੰਨਵਾਦ ਕਰਦਾ ਜੀ ਮੈਂ, ਰਾਜੂ ਗੋਟ ਫਾਰਮ ਦਿੜਬਾ ਪੰਜਾਬ, ਤੇ ਬਾਈ ਸਾਡਾ ਤਰਸੇਮ ਸਿੰਘ ਧੂਰੀ ਵਾਲਾ, ਇਲਤੀ ਲਾਣੇ ਵਾਲਾ, ਇਹਨਾਂ ਦਾ ਵੀ ਚੈਨਲ ਹੈ ਤੇ ਆਹ ਬਾਈ ਦਾ ਵੀ ਚੈਨਲ ਹੈ।
ਹਾਂਜੀ।
ਇਸ ਚੈਨਲ ਨੂੰ ਕਮੈਂਟ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ। ਤੇ ਬਾਈ ਬਾਬੇ ਨਾਲ ਦੋ ਚਾਰ ਗੱਲਾਂ ਹੀ ਕਰਕੇ ਮੈਂ ਵੀਡੀਓ ਐਂਡ ਕਰਨੀ ਹੈ। ਤੇ ਅੱਜ ਦੇ ਜ਼ਮਾਨੇ ਦੇ ਵਿੱਚ ਜੋ ਕੁੜਤਾ ਚਾਦਰਾ ਵਿਰਸਾ, ਦੇਸੀ ਬਾਬਾ, ਬਣਾਉਟੂ ਜਿਹਾ ਬਾਬਾ, ਬੱਕਰੀਆਂ ਚਾਰਨ ਵਾਲਾ ਬਾਬਾ ਤੇ ਸਿੱਧਾ ਪਾਧਰਾ ਬਾਬਾ, ਨਾ ਨਹਾਉਂਦਾ ਨਾ ਧੂੰਦਾ ਮੇਰੇ ਜੋ।
ਹਾਂ
ਮੈਂ ਹੱਥ ਬੰਨ ਕੇ ਸਾਡੇ ਬਾਹਰ ਕੈਨੇਡਾ ਅਮਰੀਕਾ ਦੇ ਵਿੱਚ ਬੈਠੇ ਨੇ ਜਿਹੜੇ ਮੇਰੇ ਭਰਾ, ਸਾਡੇ ਪੰਜਾਬੀ ਭਾਈ, ਵੀ ਜ਼ਰੂਰ ਇਹੋ ਜਿਹੇ ਬੰਦੇ ਦੀ ਹੈਲਪ ਕਰਿਓ।
ਹਾਂ ਹਾਂ ਹਾਂ।
ਧੰਨਵਾਦ ਤੁਹਾਡਾ, ਸਾਨੂੰ ਤੁਹਾਡੀਆਂ ਬਾਹਰਲਿਆਂ ਦੀਆਂ ਦੁਆਵਾਂ ਨੇ। ਤੇ ਇਸ ਬੰਦੇ ਦੀ ਆਪਾਂ ਥੋੜੀ ਬਹੁਤੀ ਦੇਸੀ ਜਿਹੇ ਆਦਮੀ ਦੀ ਥੋੜੇ ਥੋੜੇ ਅੰਬਲੇ ਨਾਲ ਮਾੜੀ ਮੋਟੀ ਜ਼ਰੂਰ ਹੈਲਪ ਕਰਨੀ ਹੈ। ਤੇ ਇਹਨਾਂ ਦਾ ਅਸੀਂ ਤੁਹਾਨੂੰ ਨੰਬਰ ਦਿੰਦੇ ਹਾਂ, ਨੰਬਰ ਦਿਓ ਬਾਬਾ ਜੀ,
ਨਹੀਂ ਬਿਲਕੁਲ ਨਾ ਲੈਣਾ ਤਾਂ ਚਾਹੀਦਾ ਬੰਦੇ ਨੂੰ,
ਨੰਬਰ ਮੇਰਾ ਅਠਾਨਵੇਂ
ਨੰਬਰ ਭਰੋ ਜੀ
ਭਰ ਲੈਣਾ ਉਧਰ ਕੋਈ ਨਹੀਂ,
ਅਠਾਨਵੇਂ ਇੱਕ ਇਕਵੰਜਾ ਉੱਨੀ ਦੋ ਸੌ ਅਠਾਸੀ,
ਦੁਬਾਰਾ ਫੇਰ।
ਸਾਰੇ ਫੇਰ ਬੋਲ।
ਅਠਾਨਵੇਂ ਇੱਕ ਇਕਵੰਜਾ ਉੱਨੀ ਦੋ ਸੌ ਅਠਾਸੀ।
ਬਾਕੀ ਇਹਦੇ ਬੱਕਰੀਆਂ ਵੇਚਦਾ, ਚਾਰ ਬੱਕਰੀਆਂ ਦੇ।
ਤੇ ਬਾਬਾ ਬੱਕਰੀਆਂ ਵੇਚਦਾ ਵਿਚਾਰਾ, ਥੋੜਾ ਜਿਹਾ ਕਮਜ਼ੋਰੀ ਦਾ ਮਾਰਾ। ਆਪਾਂ ਬਾਬੇ ਨੂੰ ਅੱਜ ਜਵਾਬ ਦਿੱਤਾ ਵੀ ਤੇਰੀਆਂ ਬੱਕਰੀਆਂ ਨਾ ਵੇਚ, ਕੋਈ ਨੀ, ਮਹਾਰਾਜ ਨੇ ਚਾਹੀ ਤੇਰੇ ਘਰੇ ਛੱਲਾਂ ਆ ਜਾਣਗੀਆਂ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ। ਖੁਸ਼ ਹੋ?